ਦੀ ਐਮਪੀ kangnaranaut ਨੂੰ ਲੈ ਕੇ ਪੰਜਾਬੀ ਸਿੰਗਰ jasbirjassi ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਜਸਬੀਰ ਜੱਸੀ ਨੇ ਕਿਹਾ ਹੈ ਕਿ ਇੱਕ ਵਾਰ ਕਿਸੇ ਪਾਰਟੀ 'ਚ ਕੰਗਨਾ ਨੇ ਬਹੁਤ ਜ਼ਿਆਦਾ ਨਸ਼ਾ ਕਰ ਲਿਆ ਸੀ ਅਤੇ ਇਸ ਨੂੰ ਆਪਣੀ ਕੋਈ ਵੀ ਸੁੱਧ-ਬੁੱਧ ਨਹੀਂ ਰਹੀ ਸੀ। ਫਿਰ ਪੰਜਾਬ ਦਾ ਇੱਕ ਕੈਬਨਿਟ ਮੰਤਰੀ ਇਸ ਨੂੰ ਮੇਰੀ ਗੱਡੀ ਕੋਲ ਲੈ ਕੇ ਆਇਆ ਸੀ। kangnaranaut ਇੱਕ ਮੈਂਟਲ ਕੇਸ ਹੈ, ਉਹ ਨਸ਼ੇ ਕਰਕੇ ਹਿੱਲ ਗਈ ਹੈ। ਜੇ ਕੰਗਨਾ ਨੇ ਪੰਜਾਬੀਆਂ ਬਾਰੇ ਬੋਲਣਾ ਪੰਜਾਬੀਆਂ ਬਾਰੇ ਗਲਤ ਬੋਲਣਾ ਬੰਦ ਨਾ ਕੀਤਾ ਤਾਂ ਮੈਂ ਇੱਕ ਇੱਕ ਕਰਕੇ ਇਸ ਦੇ ਸਾਰੇ ਭੇਤ ਖੋਲ੍ਹ ਦਿਆਂਗਾ। ਇਹ ਕਹਿਣਾ ਹੈ ਗਾਇਕ ਜਸਬੀਰ ਜੱਸੀ ਦਾ। ਕੰਗਨਾ ਨੇ ਬੀਤੇ ਦਿਨੀ ਫਿਰ ਪੰਜਾਬੀਆਂ ਨੂੰ ਲੈ ਕੇ ਇੱਕ ਗਲਤ ਬਿਆਨ ਦਿੱਤਾ ਸੀ ਕਿ ਪੰਜਾਬੀ ਬਹੁਤ ਸਾਰੀਆਂ ਸ਼ਰਾਬਾਂ ਪੀਂਦੇ ਹਨ, ਨਸ਼ੇ ਕਰਦੇ ਹਨ ਅਤੇ ਕਿਸ ਨੂੰ ਵੀ ਅਤੇ ਕਿਸੇ ਨੂੰ ਵੀ ਇਹਨਾਂ ਦੀ ਸੰਗਤੀ ਨਹੀਂ ਕਰਨੀ ਚਾਹੀਦੀ। ਇਹ ਟਿੱਪਣੀ ਕੰਗਨਾ ਦੇ ਵੱਲੋਂ ਕੱਲ੍ਹ ਕੀਤੀ ਗਈ ਸੀ, ਜਿਸ ਦੀ ਹਰ ਪਾਸੇ ਨਿਖੇਧੀ ਹੋ ਰਹੀ ਹੈ। ਖੁਦ ਪੰਜਾਬ ਦੇ ਬੀਜੇਪੀ ਦੇ ਬੁਲਾਰੇ ਹਰਜੀਤ ਗਰੇਵਾਲ ਨੇ ਵੀ ਕਿਹਾ ਹੈ ਕਿ ਕੰਗਨਾ ਨੂੰ ਆਪਣੀ ਜ਼ਬਾਨ ਸੰਭਾਲ ਕੇ ਰੱਖਣੀ ਚਾਹੀਦੀ ਹੈ। ਬੀਜੇਪੀ ਦੇ ਲੀਡਰ ਰਵਨੀਤ ਬਿੱਟੂ ਨੇ ਵੀ ਕਿਹਾ ਹੈ ਕਿ ਕੰਗਨਾ ਮੈਂ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ, ਕਿਉਂਕਿ ਬਾਪੂ ਗਾਂਧੀ ਨੇ ਕਿਹਾ ਹੈ ਕਿ ਬੁਰਾ ਨਾ ਸੁਣੋ। ਸੋ ਗਾਇਕ ਜਸਬੀਰ ਜੱਸੀ ਨੇ ਵੀ ਕਿਹਾ ਹੈ ਕਿ ਮੈਂ Warning ਦੇਣਾ kangnaranaut ਨੂੰ, ਜੇ ਉਸਨੇ ਪੰਜਾਬੀਆਂ ਬਾਰੇ ਗਲਤ ਬੋਲਣਾ ਬੰਦ ਨਾ ਕੀਤਾ ਮੈਂ ਇੱਕ ਇੱਕ ਕਰਕੇ ਕੰਗਨਾ ਦੇ ਸਾਰੇ ਭੇਤ ਖੋਲ੍ਹ ਦਿਆਂਗਾ। kangnaranaut ਨੇ ਕਿੰਨਾ ਨਸ਼ਾ ਫੈਲਾਇਆ ਹੈ, ਇਸ ਗੱਲ ਦਾ ਜਵਾਬ ਪਹਿਲਾਂ ਕੰਗਨਾ ਦਵੇ। ਸੋ ਗਾਇਕ ਜਸਬੀਰ ਜੱਸੀ ਨੇ ਕੰਗਨਾ ਬਾਰੇ ਇਹ ਜੋ ਗੱਲ ਦੱਸੀ ਆ, ਉਸ ਨੂੰ ਸੁਣ ਕੇ ਸਭ ਦੇ ਹੋਸ਼ ਉੱਡ ਗਏ ਨੇ।
ਅ, ਪੰਜਾਬ ਦਾ ਮਿਨਿਸਟਰ, ਮੈਂ ਕਦੀ ਇਹ ਗੱਲ ਕੀਤੀ ਨਹੀਂ, ਪਰ ਹੁਣ ਮੈਨੂੰ ਕਰਨੀ ਪੈਣੀ ਹੈ ਕਿਉਂਕਿ ਉਹ ਪੰਜਾਬ ਨੂੰ ਬਹੁਤ ਜ਼ਿਆਦਾ ਟਾਰਗੇਟ ਕਰਨ ਲੱਗ ਗਈ ਹੈ। ਉਹ ਮੇਰੇ ਕੋਲ ਲੈ ਕੇ ਆਏ ਸੀ ਉਹਨੂੰ ਉੱਥੇ ਦਿੱਲੀ, ਐਡਾ ਮੂੰਹ ਸੀਗਾ ਉਹਦਾ ਉਦੋਂ, ਤੇ ਉਹ ਮੈਨੂੰ ਕਹਿੰਦਾ ਯਾਰ ਇਹਨੂੰ ਵੀਡੀਓ 'ਚ ਲੈ ਲੈ। ਮੈਂ ਕਿਹਾ ਇਹਦਾ ਮੂੰਹ ਬਹੁਤ ਮੋਟਾ ਭਾਜੀ, ਇਹਨੂੰ ਲੈ ਨਹੀਂ ਸਕਦੇ ਹਨਾ। ਫਿਰ ਅਸੀਂ ਇੱਕ ਹੋਰ ਕੋਈ ਸਾਡੇ ਦੋਸਤ ਹੈ, ਉਹਨਾਂ ਦਾ ਸਿਕਸਟੀਥ ਬਰਥਡੇ ਸੀਗਾ, ਉੱਥੇ ਲੈ ਕੇ ਗਏ। ਉਹਨੇ ਮੈਨੂੰ ਇਹ ਵੀ ਗੱਲ ਕਹੀ ਵੀ ਇਹ ਤੇਰੀ ਦੋਸਤ ਹੈ, ਮੇਰੀ ਦੋਸਤ ਨਹੀਂ ਹੈ। ਤੇ ਉੱਥੇ ਮੈਂ ਇੰਟਰੋਡਿਊਸ ਨਸ਼ਾ ਇਹਨੇ ਕੀਤਾ, ਜਿੰਨਾ ਨਸ਼ਾ ਇਹਨੇ ਮਤਲਬ ਲੋਕਾਂ ਤੱਕ ਪਹੁੰਚਾਇਆ, ਪ੍ਰਸਾਰਿਆ, ਉਹਨਾਂ ਦੇ ਕਿਸੇ ਨੇ ਵੀ ਨਹੀਂ ਪ੍ਰਸਾਰਿਆ ਹੋਏਗਾ। ਤੇ ਪੰਜਾਬ ਬਾਰੇ ਉਹਨੂੰ ਨਾ ਕੋਈ ਨੌਲੇਜ ਹੈ, ਨਾ ਕੋਈ ਉਹਨੂੰ ਪਤਾ ਹੈ। I think ਇਹ ਵਾਲੀ ਉਹ, ਉਹ ਹਿੱਲ ਗਈ ਆ ਬਿਲਕੁਲ।
बड़ा उग्र इनका स्वभाव होता है। बाइक का प्राण पर भाई हो हल्ला कराएं, ड्रग्स कराएं, पता नहीं केड़ी केड़ी शराबां पिए, पर भाई उत्पात मचाए रहा हुआ इन्हें। तो उससे जो है मैं ये कहूंगी कि हमारे हिमाचल वासियों का जो अपनी जो संस्कृति है, हमारा अपना जो ग्रामीण कल्चर है, हमारे अपने जो बच्चे हैं वो किसी तरीके से जो है इनके प्रभाव में ना आए। ਅੱਗੇ ਪਿੱਛੇ ਦੇ ਰਾਜੇ ਉਥਾ ਤੇ ਨਈ ਨਈ ਚੀਜ਼ਾਂ ਲੱਗ ਰਹੀਆਂ ਹਰ ਇੱਕ ਥੀਆਂ ਉन्हें, कोई चिट्टा, कोई कुछ, कोई कुछ। इन्होंने हमारे जो है यूथ को पूरी तरह से जो है वो बर्बाद कर दिया है। हाँ, इन्हां ते नहीं कुछ सीखना आया।
ये चाहे चिट्टा हो, चाहे उग्रता हो, चाहे कुछ भी हो, तुझे पता मैं कुछ राज्य की गल करी रही।
ਹਿਮਾਚਲ ਦੇ ਮੰਡੀ ਤੋਂ ਬੀਜੇਪੀ ਦੀ ਐਮਪੀ kangnaranaut ਨੂੰ ਲੈ ਕੇ ਪੰਜਾਬੀ ਸਿੰਗਰ ਜਸਬੀਰ ਜੱਸੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਜਸਬੀਰ ਜੱਸੀ ਨੇ ਕਿਹਾ ਹੈ ਕਿ ਇੱਕ ਵਾਰ ਕਿਸੇ ਪਾਰਟੀ 'ਚ ਕੰਗਨਾ ਨੇ ਬਹੁਤ ਜ਼ਿਆਦਾ ਨਸ਼ਾ ਕਰ ਲਿਆ ਸੀ ਅਤੇ ਇਸ ਨੂੰ ਆਪਣੀ ਕੋਈ ਵੀ ਸੁੱਧ-ਬੁੱਧ ਨਹੀਂ ਰਹੀ ਸੀ। ਫਿਰ ਪੰਜਾਬ ਦਾ ਇੱਕ ਕੈਬਨਿਟ ਮੰਤਰੀ ਇਸ ਨੂੰ ਮੇਰੀ ਗੱਡੀ ਕੋਲ ਲੈ ਕੇ ਆਇਆ ਸੀ। kangnaranaut ਇੱਕ ਮੈਂਟਲ ਕੇਸ ਹੈ, ਉਹ ਨਸ਼ੇ ਕਰਕੇ ਹਿੱਲ ਗਈ ਹੈ। ਜੇ ਕੰਗਨਾ ਨੇ ਪੰਜਾਬੀਆਂ ਬਾਰੇ ਬੋਲਣਾ ਪੰਜਾਬੀਆਂ ਬਾਰੇ ਗਲਤ ਬੋਲਣਾ ਬੰਦ ਨਾ ਕੀਤਾ ਤਾਂ ਮੈਂ ਇੱਕ ਇੱਕ ਕਰਕੇ ਇਸ ਦੇ ਸਾਰੇ ਭੇਤ ਖੋਲ੍ਹ ਦਿਆਂਗਾ। ਇਹ ਕਹਿਣਾ ਹੈ ਗਾਇਕ ਜਸਬੀਰ ਜੱਸੀ ਦਾ। ਕੰਗਨਾ ਨੇ ਬੀਤੇ ਦਿਨੀ ਫਿਰ ਪੰਜਾਬੀਆਂ ਨੂੰ ਲੈ ਕੇ ਇੱਕ ਗਲਤ ਬਿਆਨ ਦਿੱਤਾ ਸੀ ਕਿ ਪੰਜਾਬੀ ਬਹੁਤ ਸਾਰੀਆਂ ਸ਼ਰਾਬਾਂ ਪੀਂਦੇ ਹਨ, ਨਸ਼ੇ ਕਰਦੇ ਹਨ ਅਤੇ ਕਿਸ ਨੂੰ ਵੀ ਅਤੇ ਕਿਸੇ ਨੂੰ ਵੀ ਇਹਨਾਂ ਦੀ ਸੰਗਤੀ ਨਹੀਂ ਕਰਨੀ ਚਾਹੀਦੀ। ਇਹ ਟਿੱਪਣੀ ਕੰਗਨਾ ਦੇ ਵੱਲੋਂ ਕੱਲ੍ਹ ਕੀਤੀ ਗਈ ਸੀ, ਜਿਸ ਦੀ ਹਰ ਪਾਸੇ ਨਿਖੇਧੀ ਹੋ ਰਹੀ ਹੈ। ਖੁਦ ਪੰਜਾਬ ਦੇ ਬੀਜੇਪੀ ਦੇ ਬੁਲਾਰੇ ਹਰਜੀਤ ਗਰੇਵਾਲ ਨੇ ਵੀ ਕਿਹਾ ਕਿ ਕੰਗਨਾ ਨੂੰ ਆਪਣੀ ਜ਼ਬਾਨ ਸੰਭਾਲ ਕੇ ਰੱਖਣੀ ਚਾਹੀਦੀ ਹੈ। ਬੀਜੇਪੀ ਦੇ ਲੀਡਰ ਰਵਨੀਤ ਬਿੱਟੂ ਨੇ ਵੀ ਕਿਹਾ ਕਿ ਕੰਗਨਾ, ਮੈਂ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ ਕਿਉਂਕਿ ਬਾਪੂ ਗਾਂਧੀ ਨੇ ਕਿਹਾ ਹੈ ਕਿ ਬੁਰਾ ਨਾ ਸੁਣੋ। ਸੋ ਗਾਇਕ ਜਸਬੀਰ ਜੱਸੀ ਨੇ ਵੀ ਕਿਹਾ ਹੈ ਕਿ ਮੈਂ Warning ਦੇਣਾ kangnaranaut ਨੂੰ, ਜੇ ਉਸਨੇ ਪੰਜਾਬੀਆਂ ਬਾਰੇ ਗਲਤ ਬੋਲਣਾ ਬੰਦ ਨਾ ਕੀਤਾ, ਮੈਂ ਇੱਕ ਇੱਕ ਕਰਕੇ ਕੰਗਨਾ ਦੇ ਸਾਰੇ ਭੇਦ ਖੋਲ੍ਹ ਦਿਆਂਗਾ। kangnaranaut ਨੇ ਕਿੰਨਾ ਨਸ਼ਾ ਫੈਲਾਇਆ ਹੈ, ਇਸ ਗੱਲ ਦਾ ਜਵਾਬ ਪਹਿਲਾਂ ਕੰਗਨਾ ਦਵੇ। ਸੋ ਗਾਇਕ ਜਸਬੀਰ ਜੱਸੀ ਨੇ ਕੰਗਨਾ ਬਾਰੇ ਇਹ ਜੋ ਗੱਲ ਦੱਸੀ ਆ, ਉਸ ਨੂੰ ਸੁਣ ਕੇ ਸਭ ਦੇ ਹੋਸ਼ ਉੱਡ ਗਏ ਨੇ।
ਅ, ਪੰਜਾਬ ਦਾ ਮਿਨਿਸਟਰ, ਮੈਂ ਕਦੇ ਇਹ ਗੱਲ ਕੀਤੀ ਨਹੀਂ, ਪਰ ਹੁਣ ਮੈਨੂੰ ਕਰਨੀ ਪੈਣੀ ਹੈ ਕਿਉਂਕਿ ਉਹ ਪੰਜਾਬ ਨੂੰ ਬਹੁਤ ਜ਼ਿਆਦਾ ਟਾਰਗੇਟ ਕਰਨ ਲੱਗ ਗਈ ਹੈ। ਉਹ ਮੇਰੇ ਕੋਲ ਲੈ ਕੇ ਆਏ ਸੀ ਇਹਨੂੰ ਉੱਥੇ ਦਿੱਲੀ, ਐਡਾ ਮੂੰਹ ਸੀਗਾ ਉਹਦਾ ਉਦੋਂ, ਤੇ ਉਹ ਮੈਨੂੰ ਕਹਿੰਦਾ ਯਾਰ ਇਹਨੂੰ ਵੀਡੀਓ 'ਚ ਲੈ ਲੈ। ਮੈਂ ਕਿਹਾ ਇਹਦਾ ਮੂੰਹ ਬਹੁਤ ਮੋਟਾ ਭਾਜੀ, ਇਹਨੂੰ ਲੈ ਨਹੀਂ ਸਕਦੇ ਹਨਾ। ਫਿਰ ਅਸੀਂ ਇੱਕ ਹੋਰ ਕੋਈ ਸਾਡੇ ਦੋਸਤ ਹੈ, ਉਹਨਾਂ ਦਾ ਸਿਕਸਟੀਥ ਬਰਥਡੇ ਸੀਗਾ, ਉੱਥੇ ਲੈ ਕੇ ਗਏ। ਉਹਨੇ ਮੈਨੂੰ ਇਹ ਵੀ ਗੱਲ ਕਹੀ ਵੀ ਇਹ ਤੇਰੀ ਦੋਸਤ ਹੈ, ਮੇਰੀ ਦੋਸਤ ਨਹੀਂ ਹੈ। ਤੇ ਉੱਥੇ ਮੈਂ ਇੰਟਰੋਡਿਊਸ ਨਸ਼ਾ ਇਹਨੇ ਕੀਤਾ, ਜਿੰਨਾ ਨਸ਼ਾ ਇਹਨੇ ਮਤਲਬ ਲੋਕਾਂ ਤੱਕ ਪਹੁੰਚਾਇਆ, ਪ੍ਰਸਾਰਿਆ, ਉਹਨਾਂ ਦੇ ਕਿਸੇ ਨੇ ਵੀ ਨਹੀਂ ਪ੍ਰਸਾਰਿਆ ਹੋਏਗਾ। ਤੇ ਪੰਜਾਬ ਬਾਰੇ ਉਹਨੂੰ ਨਾ ਕੋਈ ਨੌਲੇਜ ਹੈ, ਨਾ ਕੋਈ ਉਹਨੂੰ ਪਤਾ ਹੈ। I think ਇਹ ਵਾਲੀ ਉਹ, ਉਹ ਹਿੱਲ ਗਈ ਆ ਬਿਲਕੁਲ।
बड़ा उग्र इनका स्वभाव होता है। बाइक का बड़ भाई हो हल्ला कराए, ड्रग्स कराए, पता नहीं केड़ी केड़ी शराबा पिए, बड़ भाई उत्पात मचाए रहा हुआ इन्हें। तो उससे जो है मैं ये कहूंगी कि हमारे हिमाचल वासियों का जो अपनी जो संस्कृति है, हमारा अपना जो ग्रामीण कल्चर है, हमारे अपने जो बच्चे हैं वो किसी तरीके से जो है इनके प्रभाव में ना आए। ਅੱਗੇ ਪਿੱਛੇ ਦੇ राज्य ਉਥਾ ਤੇ ਨਈ ਨਈ ਚੀਜ਼ਾਂ ਲੱਗ ਰਹੀਆਂ ਹਰ ਇੱਕ ਥੀਆਂ ਉन्हें, कोई चिट्टा, कोई कुछ, कोई कुछ। इन्होंने हमारे जो है यूथ को पूरी तरह से जो है वो बर्बाद कर दिया है। तो हाँ, इन्हां ते नहीं कुछ सीखना आया।
ये चाहे चिट्टा हो, चाहे उग्रता हो, चाहे कुछ भी हो, तुझे पता मैं कुछ राज्य की गल करी रही।
ਹਿਮਾਚਲ ਦੇ ਮੰਡੀ ਤੋਂ ਬੀਜੇਪੀ ਦੀ ਐਮਪੀ kangnaranaut ਨੂੰ ਲੈ ਕੇ ਪੰਜਾਬੀ ਸਿੰਗਰ ਜਸਬੀਰ ਜੱਸੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਜਸਬੀਰ ਜੱਸੀ ਨੇ ਕਿਹਾ ਹੈ ਕਿ ਇੱਕ ਵਾਰ ਕਿਸੇ ਪਾਰਟੀ 'ਚ ਕੰਗਨਾ ਨੇ ਬਹੁਤ ਜ਼ਿਆਦਾ ਨਸ਼ਾ ਕਰ ਲਿਆ ਸੀ ਅਤੇ ਇਸ ਨੂੰ ਆਪਣੀ ਕੋਈ ਵੀ ਸੁੱਧ-ਬੁੱਧ ਨਹੀਂ ਰਹੀ ਸੀ। ਫਿਰ ਪੰਜਾਬ ਦਾ ਇੱਕ ਕੈਬਨਿਟ ਮੰਤਰੀ ਇਸ ਨੂੰ ਮੇਰੀ ਗੱਡੀ ਕੋਲ ਲੈ ਕੇ ਆਇਆ ਸੀ। kangnaranaut ਇੱਕ ਮੈਂਟਲ ਕੇਸ ਹੈ, ਉਹ ਨਸ਼ੇ ਕਰਕੇ ਹਿੱਲ ਗਈ ਹੈ। ਜੇ ਕੰਗਨਾ ਨੇ ਪੰਜਾਬੀਆਂ ਬਾਰੇ ਬੋਲਣਾ ਪੰਜਾਬੀਆਂ ਬਾਰੇ ਗਲਤ ਬੋਲਣਾ ਬੰਦ ਨਾ ਕੀਤਾ ਤਾਂ ਮੈਂ ਇੱਕ ਇੱਕ ਕਰਕੇ ਇਸ ਦੇ ਸਾਰੇ ਭੇਤ ਖੋਲ੍ਹ ਦਿਆਂਗਾ। ਇਹ ਕਹਿਣਾ ਹੈ ਗਾਇਕ ਜਸਬੀਰ ਜੱਸੀ ਦਾ। ਕੰਗਨਾ ਨੇ ਬੀਤੇ ਦਿਨੀ ਫਿਰ ਪੰਜਾਬੀਆਂ ਨੂੰ ਲੈ ਕੇ ਇੱਕ ਗਲਤ ਬਿਆਨ ਦਿੱਤਾ ਸੀ ਕਿ ਪੰਜਾਬੀ ਬਹੁਤ ਸਾਰੀਆਂ ਸ਼ਰਾਬਾਂ ਪੀਂਦੇ ਹਨ, ਨਸ਼ੇ ਕਰਦੇ ਹਨ ਅਤੇ ਕਿਸ ਨੂੰ ਵੀ ਅਤੇ ਕਿਸੇ ਨੂੰ ਵੀ ਇਹਨਾਂ ਦੀ ਸੰਗਤੀ ਨਹੀਂ ਕਰਨੀ ਚਾਹੀਦੀ। ਇਹ ਟਿੱਪਣੀ ਕੰਗਨਾ ਦੇ ਵੱਲੋਂ ਕੱਲ੍ਹ ਕੀਤੀ ਗਈ ਸੀ, ਜਿਸ ਦੀ ਹਰ ਪਾਸੇ ਨਿਖੇਧੀ ਹੋ ਰਹੀ ਹੈ। ਖੁਦ ਪੰਜਾਬ ਦੇ ਬੀਜੇਪੀ ਦੇ ਬੁਲਾਰੇ ਹਰਜੀਤ ਗਰੇਵਾਲ ਨੇ ਵੀ ਕਿਹਾ ਕਿ ਕੰਗਨਾ ਨੂੰ ਆਪਣੀ ਜ਼ਬਾਨ ਸੰਭਾਲ ਕੇ ਰੱਖਣੀ ਚਾਹੀਦੀ ਹੈ। ਬੀਜੇਪੀ ਦੇ ਲੀਡਰ ਰਵਨੀਤ ਬਿੱਟੂ ਨੇ ਵੀ ਕਿਹਾ ਕਿ ਕੰਗਨਾ ਮੈਂ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ, ਕਿਉਂਕਿ ਬਾਪੂ ਗਾਂਧੀ ਨੇ ਕਿਹਾ ਹੈ ਕਿ ਬੁਰਾ ਨਾ ਸੁਣੋ। ਸੋ ਗਾਇਕ ਜਸਬੀਰ ਜੱਸੀ ਨੇ ਵੀ ਕਿਹਾ ਹੈ ਕਿ ਮੈਂ Warning ਦੇਣਾ kangnaranaut ਨੂੰ, ਜੇ ਉਸਨੇ ਪੰਜਾਬੀਆਂ ਬਾਰੇ ਗਲਤ ਬੋਲਣਾ ਬੰਦ ਨਾ ਕੀਤਾ ਮੈਂ ਇੱਕ ਇੱਕ ਕਰਕੇ ਕੰਗਨਾ ਦੇ ਸਾਰੇ ਭੇਤ ਖੋਲ੍ਹ ਦਿਆਂਗਾ। kangnaranaut ਨੇ ਕਿੰਨਾ ਨਸ਼ਾ ਫੈਲਾਇਆ ਹੈ, ਇਸ ਗੱਲ ਦਾ ਜਵਾਬ ਪਹਿਲਾਂ ਕੰਗਨਾ ਦਵੇ। ਸੋ ਗਾਇਕ ਜਸਬੀਰ ਜੱਸੀ ਨੇ ਕੰਗਨਾ ਬਾਰੇ ਇਹ ਜੋ ਗੱਲ ਦੱਸੀ ਆ, ਉਸ ਨੂੰ ਸੁਣ ਕੇ ਸਭ ਦੇ ਹੋਸ਼ ਉੱਡ ਗਏ ਨੇ।
ਪੰਜਾਬ ਦਾ ਮਿਨਿਸਟਰ, ਮੈਂ ਕਦੀ ਇਹ ਗੱਲ ਕੀਤੀ ਨਹੀਂ, ਪਰ ਹੁਣ ਮੈਨੂੰ ਕਰਨੀ ਪੈਣੀ ਹੈ ਕਿਉਂਕਿ ਉਹ ਪੰਜਾਬ ਨੂੰ ਬਹੁਤ ਜ਼ਿਆਦਾ ਟਾਰਗੇਟ ਕਰਨ ਲੱਗ ਗਈ ਹੈ। ਉਹ ਮੇਰੇ ਕੋਲ ਲੈ ਕੇ ਆਏ ਸੀ ਉਹਨੂੰ ਉੱਥੇ ਦਿੱਲੀ, ਐਡਾ ਮੂੰਹ ਸੀਗਾ ਉਹਦਾ ਉਦੋਂ, ਤੇ ਉਹ ਮੈਨੂੰ ਕਹਿੰਦਾ ਯਾਰ ਇਹਨੂੰ ਵੀਡੀਓ 'ਚ ਲੈ ਲੈ। ਮੈਂ ਕਿਹਾ ਇਹਦਾ ਮੂੰਹ ਬਹੁਤ ਮੋਟਾ ਭਾਜੀ, ਇਹਨੂੰ ਲੈ ਨਹੀਂ ਸਕਦੇ ਹਨਾ। ਫਿਰ ਅਸੀਂ ਇੱਕ ਹੋਰ ਕੋਈ ਸਾਡੇ ਦੋਸਤ ਹੈ, ਉਹਨਾਂ ਦਾ ਸਿਕਸਟੀਥ ਬਰਥਡੇ ਸੀਗਾ, ਉੱਥੇ ਲੈ ਕੇ ਗਏ। ਉਹਨੇ ਮੈਨੂੰ ਇਹ ਵੀ ਗੱਲ ਕਹੀ ਵੀ ਇਹ ਤੇਰੀ ਦੋਸਤ ਹੈ, ਮੇਰੀ ਦੋਸਤ ਨਹੀਂ ਹੈ। ਤੇ ਉੱਥੇ ਮੈਂ ਇੰਟਰੋਡਿਊਸ ਨਸ਼ਾ ਇਹਨੇ ਕੀਤਾ, ਜਿੰਨਾ ਨਸ਼ਾ ਇਹਨੇ ਮਤਲਬ ਲੋਕਾਂ ਤੱਕ ਪਹੁੰਚਾਇਆ, ਪ੍ਰਸਾਰਿਆ, ਉਹਨਾਂ ਦੇ ਕਿਸੇ ਨੇ ਵੀ ਨਹੀਂ ਪ੍ਰਸਾਰਿਆ ਹੋਏਗਾ। ਤੇ ਪੰਜਾਬ ਬਾਰੇ ਉਹਨੂੰ ਨਾ ਕੋਈ ਨੌਲੇਜ ਹੈ, ਨਾ ਕੋਈ ਉਹਨੂੰ ਪਤਾ ਆ। I think ਇਹ ਵਾਲੀ ਉਹ, ਉਹ ਹਿੱਲ ਗਈ ਆ ਬਿਲਕੁਲ।
बड़ा उग्र इनका स्वभाव होता है। बाइक का प्राण पर भाई हो हल्ला कराए, ड्रग्स कराए, पता नहीं केड़ी केड़ी शराबां पिए, पर भाई उत्पात मचाए रहा हुआ इन्हें। तो उससे जो है मैं ये कहूंगी कि हमारे हिमाचल वासियों का जो अपनी जो संस्कृति है, हमारा अपना जो ग्रामीण कल्चर है, हमारे अपने जो बच्चे हैं वो किसी तरीके से जो है इनके प्रभाव में ना आए। ਅੱਗੇ ਪਿੱਛੇ ਦੇ राज्य ਉਥਾ ਤੇ ਨਈ ਨਈ ਚੀਜ਼ਾਂ ਲੱਗ ਰਹੀਆਂ ਹਰ ਇੱਕ ਥੀਆਂ ਉन्हें, कोई चिट्टा, कोई कुछ, कोई कुछ। इन्होंने हमारे जो है यूथ को पूरी तरह से जो है वो बर्बाद कर दिया है। तो हाँ, इन्हां ते नहीं कुछ सीखना आया।
ये चाहे चिट्टा हो, चाहे उग्रता हो, चाहे कुछ भी हो, तुझे पता मैं कुछ राज्य की गल करी रही।
ਹਿਮਾਚਲ ਦੇ ਮੰਡੀ ਤੋਂ ਬੀਜੇਪੀ ਦੀ ਐਮਪੀ kangnaranaut ਨੂੰ ਲੈ ਕੇ ਪੰਜਾਬੀ ਸਿੰਗਰ ਜਸਬੀਰ ਜੱਸੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਜਸਬੀਰ ਜੱਸੀ ਨੇ ਕਿਹਾ ਹੈ ਕਿ ਇੱਕ ਵਾਰ ਕਿਸੇ ਪਾਰਟੀ 'ਚ ਕੰਗਨਾ ਨੇ ਬਹੁਤ ਜ਼ਿਆਦਾ ਨਸ਼ਾ ਕਰ ਲਿਆ ਸੀ ਅਤੇ ਇਸ ਨੂੰ ਆਪਣੀ ਕੋਈ ਵੀ ਸੁੱਧ-ਬੁੱਧ ਨਹੀਂ ਰਹੀ ਸੀ। ਫਿਰ ਪੰਜਾਬ ਦਾ ਇੱਕ ਕੈਬਨਿਟ ਮੰਤਰੀ ਇਸ ਨੂੰ ਮੇਰੀ ਗੱਡੀ ਕੋਲ ਲੈ ਕੇ ਆਇਆ ਸੀ। kangnaranaut ਇੱਕ ਮੈਂਟਲ ਕੇਸ ਹੈ, ਉਹ ਨਸ਼ੇ ਕਰਕੇ ਹਿੱਲ ਗਈ ਹੈ। ਜੇ ਕੰਗਨਾ ਨੇ ਪੰਜਾਬੀਆਂ ਬਾਰੇ ਬੋਲਣਾ ਪੰਜਾਬੀਆਂ ਬਾਰੇ ਗਲਤ ਬੋਲਣਾ ਬੰਦ ਨਾ ਕੀਤਾ ਤਾਂ ਮੈਂ ਇੱਕ ਇੱਕ ਕਰਕੇ ਇਸ ਦੇ ਸਾਰੇ ਭੇਤ ਖੋਲ੍ਹ ਦਿਆਂਗਾ। ਇਹ ਕਹਿਣਾ ਹੈ ਗਾਇਕ ਜਸਬੀਰ ਜੱਸੀ ਦਾ। ਕੰਗਨਾ ਨੇ ਬੀਤੇ ਦਿਨੀ ਫਿਰ ਪੰਜਾਬੀਆਂ ਨੂੰ ਲੈ ਕੇ ਇੱਕ ਗਲਤ ਬਿਆਨ ਦਿੱਤਾ ਸੀ ਕਿ ਪੰਜਾਬੀ ਬਹੁਤ ਸਾਰੀਆਂ ਸ਼ਰਾਬਾਂ ਪੀਂਦੇ ਹਨ, ਨਸ਼ੇ ਕਰਦੇ ਹਨ ਅਤੇ ਕਿਸ ਨੂੰ ਵੀ ਅਤੇ ਕਿਸੇ ਨੂੰ ਵੀ ਇਹਨਾਂ ਦੀ ਸੰਗਤੀ ਨਹੀਂ ਕਰਨੀ ਚਾਹੀਦੀ। ਇਹ ਟਿੱਪਣੀ ਕੰਗਨਾ ਦੇ ਵੱਲੋਂ ਕੱਲ੍ਹ ਕੀਤੀ ਗਈ ਸੀ, ਜਿਸ ਦੀ ਹਰ ਪਾਸੇ ਨਿਖੇਧੀ ਹੋ ਰਹੀ ਹੈ। ਖੁਦ ਪੰਜਾਬ ਦੇ ਬੀਜੇਪੀ ਦੇ ਬੁਲਾਰੇ ਹਰਜੀਤ ਗਰੇਵਾਲ ਨੇ ਵੀ ਕਿਹਾ ਕਿ ਕੰਗਨਾ ਨੂੰ ਆਪਣੀ ਜ਼ਬਾਨ ਸੰਭਾਲ ਕੇ ਰੱਖਣੀ ਚਾਹੀਦੀ ਹੈ। ਬੀਜੇਪੀ ਦੇ ਲੀਡਰ ਰਵਨੀਤ ਬਿੱਟੂ ਨੇ ਵੀ ਕਿਹਾ ਕਿ ਕੰਗਨਾ ਮੈਂ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ, ਕਿਉਂਕਿ ਬਾਪੂ ਗਾਂਧੀ ਨੇ ਕਿਹਾ ਹੈ ਕਿ ਬੁਰਾ ਨਾ ਸੁਣੋ। ਸੋ ਗਾਇਕ ਜਸਬੀਰ ਜੱਸੀ ਨੇ ਵੀ ਕਿਹਾ ਹੈ ਕਿ ਮੈਂ Warning ਦੇਣਾ kangnaranaut ਨੂੰ, ਜੇ ਉਸਨੇ ਪੰਜਾਬੀਆਂ ਬਾਰੇ ਗਲਤ ਬੋਲਣਾ ਬੰਦ ਨਾ ਕੀਤਾ, ਮੈਂ ਇੱਕ ਇੱਕ ਕਰਕੇ ਕੰਗਨਾ ਦੇ ਸਾਰੇ ਭੇਦ ਖੋਲ੍ਹ ਦਿਆਂਗਾ। kangnaranaut ਨੇ ਕਿੰਨਾ ਨਸ਼ਾ ਫੈਲਾਇਆ ਹੈ, ਇਸ ਗੱਲ ਦਾ ਜਵਾਬ ਪਹਿਲਾਂ ਕੰਗਨਾ ਦਵੇ। ਸੋ ਗਾਇਕ ਜਸਬੀਰ ਜੱਸੀ ਨੇ ਕੰਗਨਾ ਬਾਰੇ ਇਹ ਜੋ ਗੱਲ ਦੱਸੀ ਆ, ਉਸ ਨੂੰ ਸੁਣ ਕੇ ਸਭ ਦੇ ਹੋਸ਼ ਉੱਡ ਗਏ ਨੇ।
ਅਹ ਪੰਜਾਬ ਦਾ ਮਿਨਿਸਟਰ, ਮੈਂ ਕਦੇ ਇਹ ਗੱਲ ਕੀਤੀ ਨਹੀਂ, ਪਰ ਹੁਣ ਮੈਨੂੰ ਕਰਨੀ ਪੈਣੀ ਹੈ ਕਿਉਂਕਿ ਉਹ ਪੰਜਾਬ ਨੂੰ ਬਹੁਤ ਜ਼ਿਆਦਾ ਟਾਰਗੇਟ ਕਰਨ ਲੱਗ ਗਈ ਹੈ। ਉਹ ਮੇਰੇ ਕੋਲ ਲੈ ਕੇ ਆਏ ਸੀ ਇਹਨੂੰ ਉੱਥੇ ਦਿੱਲੀ, ਐਡਾ ਮੂੰਹ ਸੀਗਾ ਉਹਦਾ ਉਦੋਂ, ਤੇ ਉਹ ਮੈਨੂੰ ਕਹਿੰਦਾ ਯਾਰ ਇਹਨੂੰ ਵੀਡੀਓ 'ਚ ਲੈ ਲੈ। ਮੈਂ ਕਿਹਾ ਇਹਦਾ ਮੂੰਹ ਬਹੁਤ ਮੋਟਾ ਭਾਜੀ, ਇਹਨੂੰ ਲੈ ਨਹੀਂ ਸਕਦੇ ਹਨਾ। ਫਿਰ ਅਸੀਂ ਇੱਕ ਹੋਰ ਕੋਈ ਸਾਡੇ ਦੋਸਤ ਹੈ, ਉਹਨਾਂ ਦਾ ਸਿਕਸਟੀਥ ਬਰਥਡੇ ਸੀਗਾ, ਉੱਥੇ ਲੈ ਕੇ ਗਏ। ਉਹਨੇ ਮੈਨੂੰ ਇਹ ਵੀ ਗੱਲ ਕਹੀ ਵੀ ਇਹ ਤੇਰੀ ਦੋਸਤ ਹੈ, ਮੇਰੀ ਦੋਸਤ ਨਹੀਂ ਹੈ। ਤੇ ਉੱਥੇ ਮੈਂ ਇੰਟਰੋਡਿਊਸ ਨਸ਼ਾ ਇਹਨੇ ਕੀਤਾ, ਜਿੰਨਾ ਨਸ਼ਾ ਇਹਨੇ ਮਤਲਬ ਲੋਕਾਂ ਤੱਕ ਪਹੁੰਚਾਇਆ, ਪ੍ਰਸਾਰਿਆ, ਉਹਨਾਂ ਦੇ ਕਿਸੇ ਨੇ ਵੀ ਨਹੀਂ ਪ੍ਰਸਾਰਿਆ ਹੋਏਗਾ। ਤੇ ਪੰਜਾਬ ਬਾਰੇ ਉਹਨੂੰ ਨਾ ਕੋਈ ਨੌਲੇਜ ਹੈ, ਨਾ ਕੋਈ ਉਹਨੂੰ ਪਤਾ ਹੈ। I think ਇਹ ਵਾਲੀ ਉਹ, ਉਹ ਹਿੱਲ ਗਈ ਆ ਬਿਲਕੁਲ।
बड़ा उग्र इनका स्वभाव होता है। बाइक का प्राण बड़ भाई हो हल्ला कराए, ड्रग्स कराए, पता नहीं केड़ी केड़ी शराबा पिए, बड़ भाई उत्पात मचाए रहा हुआ इन्हें। तो उससे जो है मैं ये कहूंगी कि हमारे हिमाचल वासियों का जो अपनी जो संस्कृति है, हमारा अपना जो ग्रामीण कल्चर है, हमारे अपने जो बच्चे हैं वो किसी तरीके से जो है इनके प्रभाव में ना आए। ਅੱਗੇ ਪਿੱਛੇ ਦੇ राज्य ਉਥਾ ਤੇ ਨਈ ਨਈ ਚੀਜ਼ਾਂ ਲੱਗ ਰਹੀਆਂ ਹਰ ਇੱਕ ਥੀਆਂ ਉन्हें, कोई चिट्टा, कोई कुछ, कोई कुछ। इन्होंने हमारे जो है यूथ को पूरी तरह से जो है वो बर्बाद कर दिया है। ਤਾਂ ਹਾਂ ਇਹਨਾਂ ਤੇ ਨਹੀਂ ਕੁਝ सीखना आया।
ये चाहे चिट्टा हो, चाहे उग्रता हो, चाहे कुछ भी हो, तुझे पता मैं कुछ राज्य की गल करी रही।
ਹਿਮਾਚਲ ਦੇ ਮੰਡੀ ਤੋਂ ਬੀਜੇਪੀ ਦੀ ਐਮਪੀ kangnaranaut ਨੂੰ ਲੈ ਕੇ ਪੰਜਾਬੀ ਸਿੰਗਰ ਜਸਬੀਰ ਜੱਸੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਜਸਬੀਰ ਜੱਸੀ ਨੇ ਕਿਹਾ ਹੈ ਕਿ ਇੱਕ ਵਾਰ ਕਿਸੇ ਪਾਰਟੀ 'ਚ ਕੰਗਨਾ ਨੇ ਬਹੁਤ ਜ਼ਿਆਦਾ ਨਸ਼ਾ ਕਰ ਲਿਆ ਸੀ ਅਤੇ ਇਸ ਨੂੰ ਆਪਣੀ ਕੋਈ ਵੀ ਸੁੱਧ-ਬੁੱਧ ਨਹੀਂ ਰਹੀ ਸੀ। ਫਿਰ ਪੰਜਾਬ ਦਾ ਇੱਕ ਕੈਬਨਿਟ ਮੰਤਰੀ ਇਸ ਨੂੰ ਮੇਰੀ ਗੱਡੀ ਕੋਲ ਲੈ ਕੇ ਆਇਆ ਸੀ। kangnaranaut ਇੱਕ ਮੈਂਟਲ ਕੇਸ ਹੈ, ਉਹ ਨਸ਼ੇ ਕਰਕੇ ਹਿੱਲ ਗਈ ਹੈ। ਜੇ ਕੰਗਨਾ ਨੇ ਪੰਜਾਬੀਆਂ ਬਾਰੇ ਬੋਲਣਾ ਪੰਜਾਬੀਆਂ ਬਾਰੇ ਗਲਤ ਬੋਲਣਾ ਬੰਦ ਨਾ ਕੀਤਾ ਤਾਂ ਮੈਂ ਇੱਕ ਇੱਕ ਕਰਕੇ ਇਸ ਦੇ ਸਾਰੇ ਭੇਤ ਖੋਲ੍ਹ ਦਿਆਂਗਾ। ਇਹ ਕਹਿਣਾ ਹੈ ਗਾਇਕ ਜਸਬੀਰ ਜੱਸੀ ਦਾ। ਕੰਗਨਾ ਨੇ ਬੀਤੇ ਦਿਨੀ ਫਿਰ ਪੰਜਾਬੀਆਂ ਨੂੰ ਲੈ ਕੇ ਇੱਕ ਗਲਤ ਬਿਆਨ ਦਿੱਤਾ ਸੀ ਕਿ ਪੰਜਾਬੀ ਬਹੁਤ ਸਾਰੀਆਂ ਸ਼ਰਾਬਾਂ ਪੀਂਦੇ ਹਨ, ਨਸ਼ੇ ਕਰਦੇ ਹਨ ਅਤੇ ਕਿਸ ਨੂੰ ਵੀ ਅਤੇ ਕਿਸੇ ਨੂੰ ਵੀ ਇਹਨਾਂ ਦੀ ਸੰਗਤੀ ਨਹੀਂ ਕਰਨੀ ਚਾਹੀਦੀ। ਇਹ ਟਿੱਪਣੀ ਕੰਗਨਾ ਦੇ ਵੱਲੋਂ ਕੱਲ੍ਹ ਕੀਤੀ ਗਈ ਸੀ, ਜਿਸ ਦੀ ਹਰ ਪਾਸੇ ਨਿਖੇਧੀ ਹੋ ਰਹੀ ਹੈ। ਖੁਦ ਪੰਜਾਬ ਦੇ ਬੀਜੇਪੀ ਦੇ ਬੁਲਾਰੇ ਹਰਜੀਤ ਗਰੇਵਾਲ ਨੇ ਵੀ ਕਿਹਾ ਕਿ ਕੰਗਨਾ ਨੂੰ ਆਪਣੀ ਜ਼ਬਾਨ ਸੰਭਾਲ ਕੇ ਰੱਖਣੀ ਚਾਹੀਦੀ ਹੈ। ਬੀਜੇਪੀ ਦੇ ਲੀਡਰ ਰਵਨੀਤ ਬਿੱਟੂ ਨੇ ਵੀ ਕਿਹਾ ਕਿ ਕੰਗਨਾ ਮੈਂ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ, ਕਿਉਂਕਿ ਬਾਪੂ ਗਾਂਧੀ ਨੇ ਕਿਹਾ ਹੈ ਕਿ ਬੁਰਾ ਨਾ ਸੁਣੋ। ਸੋ ਗਾਇਕ ਜਸਬੀਰ ਜੱਸੀ ਨੇ ਵੀ ਕਿਹਾ ਹੈ ਕਿ ਮੈਂ Warning ਦੇਣਾ kangnaranaut ਨੂੰ, ਜੇ ਉਸਨੇ ਪੰਜਾਬੀਆਂ ਬਾਰੇ ਗਲਤ ਬੋਲਣਾ ਬੰਦ ਨਾ ਕੀਤਾ ਮੈਂ ਇੱਕ ਇੱਕ ਕਰਕੇ ਕੰਗਨਾ ਦੇ ਸਾਰੇ ਭੇਦ ਖੋਲ੍ਹ ਦਿਆਂਗਾ। kangnaranaut ਨੇ ਕਿੰਨਾ ਨਸ਼ਾ ਫੈਲਾਇਆ ਹੈ, ਇਸ ਗੱਲ ਦਾ ਜਵਾਬ ਪਹਿਲਾਂ ਕੰਗਨਾ ਦਵੇ। ਸੋ ਗਾਇਕ ਜਸਬੀਰ ਜੱਸੀ ਨੇ ਕੰਗਨਾ ਬਾਰੇ ਇਹ ਜੋ ਗੱਲ ਦੱਸੀ ਆ, ਉਸ ਨੂੰ ਸੁਣ ਕੇ ਸਭ ਦੇ ਹੋਸ਼ ਉੱਡ ਗਏ ਨੇ।
ਪੰਜਾਬ ਦਾ ਮਿਨਿਸਟਰ, ਮੈਂ ਕਦੀ ਇਹ ਗੱਲ ਕੀਤੀ ਨਹੀਂ, ਪਰ ਹੁਣ ਮੈਨੂੰ ਕਰਨੀ ਪੈਣੀ ਹੈ ਕਿਉਂਕਿ ਉਹ ਪੰਜਾਬ ਨੂੰ ਬਹੁਤ ਜ਼ਿਆਦਾ ਟਾਰਗੇਟ ਕਰਨ ਲੱਗ ਗਈ ਹੈ। ਉਹ ਮੇਰੇ ਕੋਲ ਲੈ ਕੇ ਆਏ ਸੀ ਇਹਨੂੰ ਉੱਥੇ ਦਿੱਲੀ, ਐਡਾ ਮੂੰਹ ਸੀਗਾ ਉਹਦਾ ਉਦੋਂ, ਤੇ ਉਹ ਮੈਨੂੰ ਕਹਿੰਦਾ ਯਾਰ ਇਹਨੂੰ ਵੀਡੀਓ 'ਚ ਲੈ ਲੈ। ਮੈਂ ਕਿਹਾ ਇਹਦਾ ਮੂੰਹ ਬਹੁਤ ਮੋਟਾ ਭਾਜੀ, ਇਹਨੂੰ ਲੈ ਨਹੀਂ ਸਕਦੇ ਹਨਾ। ਫਿਰ ਅਸੀਂ ਇੱਕ ਹੋਰ ਕੋਈ ਸਾਡੇ ਦੋਸਤ ਹੈ, ਉਹਨਾਂ ਦਾ ਸਿਕਸਟੀਥ ਬਰਥਡੇ ਸੀਗਾ, ਉੱਥੇ ਲੈ ਕੇ ਗਏ। ਉਹਨੇ ਮੈਨੂੰ ਇਹ ਵੀ ਗੱਲ ਕਹੀ ਵੀ ਇਹ ਤੇਰੀ ਦੋਸਤ ਹੈ, ਮੇਰੀ ਦੋਸਤ ਨਹੀਂ ਹੈ। ਤੇ ਉੱਥੇ ਮੈਂ ਇੰਟਰੋਡਿਊਸ ਨਸ਼ਾ ਇਹਨੇ ਕੀਤਾ, ਜਿੰਨਾ ਨਸ਼ਾ ਇਹਨੇ ਮਤਲਬ ਲੋਕਾਂ ਤੱਕ ਪਹੁੰਚਾਇਆ, ਪ੍ਰਸਾਰਿਆ, ਉਹਨਾਂ ਦੇ ਕਿਸੇ ਨੇ ਵੀ ਨਹੀਂ ਪ੍ਰਸਾਰਿਆ ਹੋਏਗਾ। ਤੇ ਪੰਜਾਬ ਬਾਰੇ ਉਹਨੂੰ ਨਾ ਕੋਈ ਨੌਲੇਜ ਹੈ, ਨਾ ਕੋਈ ਉਹਨੂੰ ਪਤਾ ਆ। I think ਇਹ ਵਾਲੀ ਉਹ, ਉਹ ਹਿੱਲ ਗਈ ਆ ਬਿਲਕੁਲ।
बड़ा उग्र इनका स्वभाव होता है। बाइक का प्राण पर भाई हो हल्ला कराएं, ड्रग्स कराएं, पता नहीं केड़ी केड़ी शराबां पिए, पर भाई उत्पात मचाए रहा हुआ इन्हें। तो उससे जो है मैं ये कहूंगी कि हमारे हिमाचल वासियों का जो अपनी जो संस्कृति है, हमारा अपना जो ग्रामीण कल्चर है, हमारे अपने जो बच्चे हैं वो किसी तरीके से जो है इनके प्रभाव में ना आए। ਅੱਗੇ ਪਿੱਛੇ ਦੇ राज्य ਉਥਾ ਤੇ ਨਈ ਨਈ ਚੀਜ਼ਾਂ ਲੱਗ ਰਹੀਆਂ ਹਰ ਇੱਕ ਥੀਆਂ ਉन्हें, कोई चिट्टा, कोई कुछ, कोई कुछ। इन्होंने हमारे जो है यूथ को पूरी तरह से जो है वो बर्बाद कर दिया है। तो हाँ, इन्हां ते नहीं कुछ सीखना आया।
ये चाहे चिट्टा हो, चाहे उग्रता हो, चाहे कुछ भी हो, तुझे पता मैं कुछ राज्य की गल करी रही।
ਹਿਮਾਚਲ ਦੇ ਮੰਡੀ ਤੋਂ ਬੀਜੇਪੀ ਦੀ ਐਮਪੀ kangnaranaut ਨੂੰ ਲੈ ਕੇ ਪੰਜਾਬੀ ਸਿੰਗਰ ਜਸਬੀਰ ਜੱਸੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਜਸਬੀਰ ਜੱਸੀ ਨੇ ਕਿਹਾ ਹੈ ਕਿ ਇੱਕ ਵਾਰ ਕਿਸੇ ਪਾਰਟੀ 'ਚ ਕੰਗਨਾ ਨੇ ਬਹੁਤ ਜ਼ਿਆਦਾ ਨਸ਼ਾ ਕਰ ਲਿਆ ਸੀ ਅਤੇ ਇਸ ਨੂੰ ਆਪਣੀ ਕੋਈ ਵੀ ਸੁੱਧ-ਬੁੱਧ ਨਹੀਂ ਰਹੀ ਸੀ। ਫਿਰ ਪੰਜਾਬ ਦਾ ਇੱਕ ਕੈਬਨਿਟ ਮੰਤਰੀ ਇਸ ਨੂੰ ਮੇਰੀ ਗੱਡੀ ਕੋਲ ਲੈ ਕੇ ਆਇਆ ਸੀ। kangnaranaut ਇੱਕ ਮੈਂਟਲ ਕੇਸ ਹੈ, ਉਹ ਨਸ਼ੇ ਕਰਕੇ ਹਿੱਲ ਗਈ ਹੈ। ਜੇ ਕੰਗਨਾ ਨੇ ਪੰਜਾਬੀਆਂ ਬਾਰੇ ਬੋਲਣਾ ਪੰਜਾਬੀਆਂ ਬਾਰੇ ਗਲਤ ਬੋਲਣਾ ਬੰਦ ਨਾ ਕੀਤਾ ਤਾਂ ਮੈਂ ਇੱਕ ਇੱਕ ਕਰਕੇ ਇਸ ਦੇ ਸਾਰੇ ਭੇਤ ਖੋਲ੍ਹ ਦਿਆਂਗਾ। ਇਹ ਕਹਿਣਾ ਹੈ ਗਾਇਕ ਜਸਬੀਰ ਜੱਸੀ ਦਾ। ਕੰਗਨਾ ਨੇ ਬੀਤੇ ਦਿਨੀ ਫਿਰ ਪੰਜਾਬੀਆਂ ਨੂੰ ਲੈ ਕੇ ਇੱਕ ਗਲਤ ਬਿਆਨ ਦਿੱਤਾ ਸੀ ਕਿ ਪੰਜਾਬੀ ਬਹੁਤ ਸਾਰੀਆਂ ਸ਼ਰਾਬਾਂ ਪੀਂਦੇ ਹਨ, ਨਸ਼ੇ ਕਰਦੇ ਹਨ ਅਤੇ ਕਿਸ ਨੂੰ ਵੀ ਅਤੇ ਕਿਸੇ ਨੂੰ ਵੀ ਇਹਨਾਂ ਦੀ ਸੰਗਤੀ ਨਹੀਂ ਕਰਨੀ ਚਾਹੀਦੀ। ਇਹ ਟਿੱਪਣੀ ਕੰਗਨਾ ਦੇ ਵੱਲੋਂ ਕੱਲ੍ਹ ਕੀਤੀ ਗਈ ਸੀ, ਜਿਸ ਦੀ ਹਰ ਪਾਸੇ ਨਿਖੇਧੀ ਹੋ ਰਹੀ ਹੈ। ਖੁਦ ਪੰਜਾਬ ਦੇ ਬੀਜੇਪੀ ਦੇ ਬੁਲਾਰੇ ਹਰਜੀਤ ਗਰੇਵਾਲ ਨੇ ਵੀ ਕਿਹਾ ਕਿ ਕੰਗਨਾ ਨੂੰ ਆਪਣੀ ਜ਼ਬਾਨ ਸੰਭਾਲ ਕੇ ਰੱਖਣੀ ਚਾਹੀਦੀ ਹੈ। ਬੀਜੇਪੀ ਦੇ ਲੀਡਰ ਰਵਨੀਤ ਬਿੱਟੂ ਨੇ ਵੀ ਕਿਹਾ ਕਿ ਕੰਗਨਾ ਮੈਂ ਕਿਸੇ ਗੱਲ ਦਾ ਜਵਾਬ ਨਹੀਂ ਦੇਣਾ, ਕਿਉਂਕਿ ਬਾਪੂ ਗਾਂਧੀ ਨੇ ਕਿਹਾ ਹੈ ਕਿ ਬੁਰਾ ਨਾ ਸੁਣੋ। ਸੋ ਗਾਇਕ ਜਸਬੀਰ ਜੱਸੀ ਨੇ ਵੀ ਕਿਹਾ ਹੈ ਕਿ ਮੈਂ Warning ਦੇਣਾ kangnaranaut ਨੂੰ, ਜੇ ਉਸਨੇ ਪੰਜਾਬੀਆਂ ਬਾਰੇ ਗਲਤ ਬੋਲਣਾ ਬੰਦ ਨਾ ਕੀਤਾ, ਮੈਂ ਇੱਕ ਇੱਕ ਕਰਕੇ ਕੰਗਨਾ ਦੇ ਸਾਰੇ ਭੇਦ ਖੋਲ੍ਹ ਦਿਆਂਗਾ। kangnaranaut ਨੇ ਕਿੰਨਾ ਨਸ਼ਾ ਫੈਲਾਇਆ ਹੈ, ਇਸ ਗੱਲ ਦਾ ਜਵਾਬ ਪਹਿਲਾਂ ਕੰਗਨਾ ਦਵੇ। ਸੋ ਗਾਇਕ ਜਸਬੀਰ ਜੱਸੀ ਨੇ ਕੰਗਨਾ ਬਾਰੇ ਇਹ ਜੋ ਗੱਲ ਦੱਸੀ ਆ, ਉਸ ਨੂੰ ਸੁਣ ਕੇ ਸਭ ਦੇ ਹੋਸ਼ ਉੱਡ ਗਏ ਨੇ।
ਪੰਜਾਬ ਦਾ ਮਿਨਿਸਟਰ, ਮੈਂ ਕਦੇ ਇਹ ਗੱਲ ਕੀਤੀ ਨਹੀਂ, ਪਰ ਹੁਣ ਮੈਨੂੰ ਕਰਨੀ ਪੈਣੀ ਹੈ ਕਿਉਂਕਿ ਉਹ ਪੰਜਾਬ ਨੂੰ ਬਹੁਤ ਜ਼ਿਆਦਾ ਟਾਰਗੇਟ ਕਰਨ ਲੱਗ ਗਈ ਹੈ। ਉਹ ਮੇਰੇ ਕੋਲ ਲੈ ਕੇ ਆਏ ਸੀ ਇਹਨੂੰ ਉੱਥੇ ਦਿੱਲੀ, ਐਡਾ ਮੂੰਹ ਸੀਗਾ ਉਹਦਾ ਉਦੋਂ, ਤੇ ਉਹ ਮੈਨੂੰ ਕਹਿੰਦਾ ਯਾਰ ਇਹਨੂੰ ਵੀਡੀਓ 'ਚ ਲੈ ਲੈ। ਮੈਂ ਕਿਹਾ ਇਹਦਾ ਮੂੰਹ ਬਹੁਤ ਮੋਟਾ ਭਾਜੀ, ਇਹਨੂੰ ਲੈ ਨਹੀਂ ਸਕਦੇ ਹਨਾ। ਫਿਰ ਅਸੀਂ ਇੱਕ ਹੋਰ ਕੋਈ ਸਾਡੇ ਦੋਸਤ ਹੈ, ਉਹਨਾਂ ਦਾ ਸਿਕਸਟੀਥ ਬਰਥਡੇ ਸੀਗਾ, ਉੱਥੇ ਲੈ ਕੇ ਗਏ। ਉਹਨੇ ਮੈਨੂੰ ਇਹ ਵੀ ਗੱਲ ਕਹੀ ਵੀ ਇਹ ਤੇਰੀ ਦੋਸਤ ਹੈ, ਮੇਰੀ ਦੋਸਤ ਨਹੀਂ ਹੈ। ਤੇ ਉੱਥੇ ਮੈਂ ਇੰਟਰੋਡਿਊਸ ਨਸ਼ਾ ਇਹਨੇ ਕੀਤਾ, ਜਿੰਨਾ ਨਸ਼ਾ ਇਹਨੇ ਮਤਲਬ ਲੋਕਾਂ ਤੱਕ ਪਹੁੰਚਾਇਆ, ਪ੍ਰਸਾਰਿਆ, ਉਹਨਾਂ ਦੇ ਕਿਸੇ ਨੇ ਵੀ ਨਹੀਂ ਪ੍ਰਸਾਰਿਆ ਹੋਏਗਾ। ਤੇ ਪੰਜਾਬ ਬਾਰੇ ਉਹਨੂੰ ਨਾ ਕੋਈ ਨੌਲੇਜ ਹੈ, ਨਾ ਕੋਈ ਉਹਨੂੰ ਪਤਾ ਹੈ। I think ਇਹ ਵਾਲੀ ਉਹ, ਉਹ ਹਿੱਲ ਗਈ ਆ ਬਿਲਕੁਲ।
बड़ा उग्र इनका स्वभाव होता है। बाइक का प्राण बड़ भाई हो हल्ला कराए, ड्रग्स कराए, पता नहीं केड़ी केड़ी शराबां पिए, बड़ भाई उत्पात मचाए रहा हुआ इन्हें। तो उससे जो है मैं ये कहूंगी कि हमारे हिमाचल वासियों का जो अपनी जो संस्कृति है, हमारा अपना जो ग्रामीण कल्चर है, हमारे अपने जो बच्चे हैं वो किसी तरीके से जो है इनके प्रभाव में ना आए। ਅੱਗੇ ਪਿੱਛੇ ਦੇ राज्य ਉਥਾ ਤੇ ਨਈ ਨਈ ਚੀਜ਼ਾਂ ਲੱਗ ਰਹੀਆਂ ਹਰ ਇੱਕ ਥੀਆਂ ਉन्हें, कोई चिट्टा, कोई कुछ, कोई कुछ। इन्होंने हमारे जो है यूथ को पूरी तरह से जो है वो बर्बाद कर दिया है। ਤਾਂ ਹਾਂ ਇਹਨਾਂ ਤੇ ਨਹੀਂ ਕੁਝ सीखना आया।
ये चाहे चिट्टा हो, चाहे उग्रता हो, चाहे कुछ भी हो, तुझे पता मैं कुछ राज्य की गल करी रही।
ਹਿਮਾਚਲ ਦੇ ਮੰਡੀ ਤੋਂ ਬੀਜੇਪੀ ਦੀ ਐਮਪੀ kangnaranaut ਨੂੰ ਲੈ ਕੇ ਪੰਜਾਬੀ ਸਿੰਗਰ ਜਸਬੀਰ ਜੱਸੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਜਸਬੀਰ ਜੱਸੀ ਨੇ ਕਿਹਾ ਹੈ ਕਿ ਇੱਕ ਵਾਰ ਕਿਸੇ ਪਾਰਟੀ 'ਚ ਕੰਗਨਾ ਨੇ ਬਹੁਤ ਜ਼ਿਆਦਾ ਨਸ਼ਾ ਕਰ ਲਿਆ ਸੀ ਅਤੇ ਇਸ ਨੂੰ ਆਪਣੀ ਕੋਈ ਵੀ ਸੁੱਧ-ਬੁੱਧ ਨਹੀਂ ਰਹੀ ਸੀ। ਫਿਰ ਪੰਜਾਬ ਦਾ ਇੱਕ ਕੈਬਨਿਟ ਮੰਤਰੀ ਇਸ ਨੂੰ ਮੇਰੀ ਗੱਡੀ ਕੋਲ ਲੈ ਕੇ ਆਇਆ ਸੀ। kangnaranaut ਇੱਕ ਮੈਂਟਲ ਕੇਸ ਹੈ, ਉਹ ਨਸ਼ੇ ਕਰਕੇ ਹਿੱਲ ਗਈ ਹੈ। ਜੇ ਕੰਗਨਾ ਨੇ ਪੰਜਾਬੀਆਂ ਬਾਰੇ ਬੋਲਣਾ ਪੰਜਾਬੀਆਂ ਬਾਰੇ ਗਲਤ ਬੋਲਣਾ ਬੰਦ ਨਾ ਕੀਤਾ ਤਾਂ ਮੈਂ ਇੱਕ ਇੱਕ ਕਰਕੇ ਇਸ ਦੇ ਸਾਰੇ ਭੇਤ ਖੋਲ੍ਹ ਦਿਆਂਗਾ। ਇਹ ਕਹਿਣਾ ਹੈ ਗਾਇਕ ਜਸਬੀਰ ਜੱਸੀ ਦਾ। ਕੰਗਨਾ ਨੇ ਬੀਤੇ ਦਿਨੀ ਫਿਰ ਪੰਜਾਬੀਆਂ ਨੂੰ ਲੈ ਕੇ ਇੱਕ ਗਲਤ ਬਿਆਨ ਦਿੱਤਾ ਸੀ ਕਿ ਪੰਜਾਬੀ ਬਹੁਤ ਸਾਰੀਆਂ ਸ਼ਰਾਬਾਂ ਪੀਂਦੇ ਹਨ, ਨਸ਼ੇ ਕਰਦੇ ਹਨ ਅਤੇ ਕਿਸ ਨੂੰ ਵੀ ਅਤੇ ਕਿਸੇ ਨੂੰ ਵੀ ਇਹਨਾਂ ਦੀ ਸੰਗਤੀ ਨਹੀਂ ਕਰਨੀ ਚਾਹੀਦੀ। ਇਹ ਟਿੱਪਣੀ ਕੰਗਨਾ ਦੇ ਵੱਲੋਂ ਕੱਲ੍ਹ ਕੀਤੀ ਗਈ ਸੀ, ਜਿਸ ਦੀ ਹਰ